ਜੁਗ ਜੁਗ ਅਟਲ ਚੌਰ ਛਤਰ ਦੇ ਮਾਲਕ, ਕਲਯੁਗ ਕੇ ਬਹੁਤ ਨਾਮ ਕੇ ਜਹਾਜ ਸ਼ਬਦ ਅਵਤਾਰ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਪਾਵਨ ਹਜ਼ੂਰੀ ਵਿੱਚ ਬੈਠੀ ਪਿਆਰੀ ਸਾਧ ਸੰਗਤ ਜੀ, ਸਭ ਤੋਂ ਪਹਿਲਾਂ ਕਰੋ ਰਸਨਾ ਪਵਿੱਤਰ ਉਚਾਰਨ ਕਰੋ ਸਤਨਾਮ ਸ੍ਰੀ ਵਾਹਿਗੁਰੂ। ਅਸੀਂ ਸਭ ਸੰਗਤਾਂ ਆਪਣੀ ਜ਼ਿੰਦਗੀ ਦੀਆਂ ਘੜੀਆਂ ਨੂੰ ਸਫਲਾ ਕਰਨ ਵਾਸਤੇ ਮਹਾਰਾਜ ਦੇ ਸਨਮੁਖ ਬੈਠ ਕਰਕੇ ਹਾਜ਼ਰੀਆਂ ਲਗਵਾਉਣ ਵਾਸਤੇ ਇਕੱਤਰ ਹੋਏ ਹਾਂ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਪਵਿੱਤਰ ਆਗਮਨ ਪੁਰਬ ਦੀਆਂ ਖੁਸ਼ੀਆਂ ਨੂੰ ਮੁੱਖ ਰੱਖਦਿਆਂ ਹੋਇਆਂ ਦੇਸ਼ਾਂ ਵਿਦੇਸ਼ਾਂ ਦੀਆਂ ਸੰਗਤਾਂ ਸਮੂਹ ਸਾਰੇ ਭਾਰਤ ਦੀਆਂ ਸੰਗਤਾਂ ਬੜੇ ਉਤਸ਼ਾਹ ਦੇ ਨਾਲ ਸ਼ਹੀਦੀ ਜਿਹੜੇ ਦਿਹਾੜੇ ਸਾਹਿਬਜ਼ਾਦਿਆਂ ਦੇ ਉਹ ਵੀ ਮਨਾ ਰਹੇ ਹਨ ਤੇ ਔਰ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਪਵਿੱਤਰ ਆਗਮਨ ਦਿਵਸ ਅਸੀਂ ਮਨਾ ਰਹੇ ਹਾਂ। ਤੇ ਅਸੀਂ ਮਨਾਉਂਦੇ ਹਾਂ ਪੈਸਾ ਧੇਲਾ ਜੋ ਵੀ ਪੈਸੇ, ਜਦੋਂ ਵੀ ਕਿਸੇ ਵਿੱਚ ਕਿੰਨੀ ਕੋਈ ਹਿੰਮਤ ਹੁੰਦੀ ਹੈ ਉਹ ਉਹਨਾਂ ਦਾਨ ਪੁੰਨ ਕਰਦਾ। ਜਿਹੜਾ ਅਸੀਂ ਦਾਨ ਪੁੰਨ ਕਰਦੇ ਹਾਂ ਪਿਆਰੀ ਸਾਧ ਸੰਗਤ ਜੀ, ਦਾਨ ਪੁੰਨ ਕਿਹੜਾ ਲੱਗਦਾ? ਜਿਹੜਾ ਅਸੀਂ ਸੇਵਾ ਕਰਕੇ ਲੰਗਰ ਲਾ ਕੇ ਭੁੱਲ ਜਾਂਦੇ ਹਾਂ ਨਾ, ਉਹ ਦਾਨ ਫਿਰ ਪਿਆਰੀ ਸਾਧ ਸੇ ਲੱਗਦਾ। ਜਿਹੜਾ ਅਸੀਂ ਚਿਤਾਰਦੇ ਕਿ ਅਸੀਂ ਆਹ ਕੀਤਾ, ਅਸੀਂ ਆਹ ਕੀਤਾ, ਉਹ ਵੀ ਪਿਆਰੀ ਸਾਧ ਸੰਗਤ ਜੀ ਹੌਕੇ ਬਣ ਜਾਂਦੇ। ਅਸੀਂ ਸਾਰੇ ਮਹਾਂਪੁਰਸ਼ਾਂ ਦੇ ਸੇਵਾ ਕਰਨ ਆਉਂਦੇ, ਅਸੀਂ ਸਾਰੇ ਕਹਿੰਦੇ ਸੇਵਾ ਕਰਦੇ ਹਾਂ। ਤੇ ਪਿਆਰੀ ਸਾਧ ਸੰਗਤ ਜੀ, ਜਿਹੜੀ ਸੇਵਾ ਹੁੰਦੀ ਨਾ, ਉਹ ਇੱਛਾ ਰੱਖ ਕੇ ਨਹੀਂ ਕੀਤੀ ਜਾਂਦੀ। ਜਦ ਅਸੀਂ ਇੱਛਾ ਰੱਖ ਕੇ ਸੇਵਾ ਕਰਦੇ ਹਾਂ ਨਾ, ਉਹ ਵੀ ਸਾਡਾ ਪਿਆਰੀ ਸਾਧ ਸੰਗਤ ਸਵਾਰਥ ਬਣ ਜਾਂਦਾ। ਅਸੀਂ ਕਿਸੇ ਚੀਜ਼ ਨੂੰ ਮੁੱਖ ਰੱਖ ਕੇ ਸੇਵਾ ਕਰਦੇ ਹਾਂ ਤੇ ਜਦ ਅਸੀਂ ਇਸ ਤਰ੍ਹਾਂ ਕਰਦੇ ਹਾਂ ਨਾ, ਵੀ ਉਹ ਜਿਹੜੀ ਸੇਵਾ ਸਾਡੀ ਕੀਤੀ ਹੁੰਦੀ ਪੈਸੇ ਥਾਏ ਨਹੀਂ ਪੈਂਦੀ।
ਕਿ ਅਸੀਂ ਸਵਾਰਥ ਕਰਕੇ ਸੇਵਾ ਕੀਤੀ, ਕੁਛ ਪ੍ਰਾਪਤ ਕਰਨ ਦੇ ਵਾਸਤੇ ਸੇਵਾ ਕੀਤੀ ਆ, ਪਰਮਾਤਮਾ ਨੂੰ ਖੁਸ਼ ਕਰਨ ਵਾਸਤੇ ਨਹੀਂ ਸੇਵਾ ਕੀਤੀ। ਤੇ ਜੇ ਅਸੀਂ ਪਿਆਰੀ ਸਾਧ ਸੰਗਤ ਜੀ ਸ਼ਰਧਾ ਦੇ ਨਾਲ ਸੇਵਾ ਕਰਾਂਗੇ, ਸਤਿਗੁਰ ਹੋਏ ਦਿਆਲ ਤਾਂ ਸ਼ਰਧਾ ਪੂਰੀ। ਜਿਹੜੀ ਸ਼ਰਧਾ ਦੇ ਨਾਲ, ਜਿਹਦੇ ਵਿੱਚ ਕੋਈ ਮੰਗ ਨਹੀਂ, ਉਹਦੇ ਵਿੱਚ ਕੋਈ ਇੱਛਾ ਨਹੀਂ, ਸਿਰਫ ਪਰਮਾਤਮਾ ਦਾ ਧੰਨਵਾਦ ਕਰਨਾ, ਇਹ ਪਰਮਾਤਮਾ ਸਾਨੂੰ ਇਹ ਸਰੀਰ ਦਿੱਤਾ, ਇਹ ਸਭ ਕੁਛ ਤੇਰਾ ਹੈ ਤੇ ਅਸੀਂ ਤੇਰੇ ਨਾਮ ਤੇ ਲਾਉਂਦੇ ਹਾਂ, ਭਾਵ ਕਿ ਤੇਰਾ ਸਿਮਰਨ ਕਰਦੇ ਹਾਂ, ਇਸ ਆਤਮਾ ਤੇ ਕਿਰਪਾ ਕਰਨੀ, ਇਹ ਸਾਡਾ ਫਰਜ਼ ਬਣਦਾ। ਕਿਉਂਕਿ ਦੁਨੀਆ 'ਚ ਪਿਆਰੀ ਸਾਧ ਸੰਗਤ ਜਾਂਦੀ, ਜਿੱਥੇ ਕੋਈ ਨਹੀਂ ਇੱਛਾ ਪੂਰੀ ਹੁੰਦੀ, ਉੱਥੋਂ ਆਪਣੀ ਗੱਲ ਤੇ ਨਹੀਂ ਮੰਨਦਾ ਵੀ ਮੇਰੀ ਸੇਵਾ ਦੇ ਵਿੱਚ ਕੋਈ ਫਰਕ ਹੈ, ਤੇ ਉਹ ਕਹਿੰਦਾ ਜੀ ਮੈਂ ਉੱਥੇ ਗਿਆ, ਮੇਰੀ ਇੱਛਾ ਨਹੀਂ ਪੂਰੀ ਹੋਈ, ਕੁਛ ਲੈਣ ਵਾਸਤੇ ਗਿਆ। ਤੇ ਪਿਆਰੀ ਸਾਧ ਸੰਗਤ ਜੀ, ਜਦ ਤੁਹਾਡੇ ਘਰ ਕੋਈ ਮੰਗਤਾ ਆਉਂਦਾ, ਤੁਸੀਂ ਦੇਣਾ ਦਿਓ, ਨਹੀਂ ਦੇਣਾ ਨਾ ਦਿਓ, ਤੁਹਾਡੀ ਮਰਜ਼ੀ ਹੈ। ਤੇ ਪਰਮਾਤਮਾ ਦੇ ਵੀ ਇਹੀ ਕੰਮ ਹੈ। ਜੇ ਤੁਹਾਡੀ ਪਿਆਰੀ ਸਾਧ ਸੰਗਤ ਜੀ ਸ਼ਰਧਾ ਨਹੀਂ, ਮੰਗ ਹੈ, ਫੇਰ ਪਿਆਰੀ ਉਹਨੂੰ ਇੱਛਾ ਨਹੀਂ, ਉਹਨੂੰ ਫਲ ਨਹੀਂ ਲੱਗਦਾ। ਅਸਲੀ ਸੇਵਾ ਉਹੀ ਹੈ ਜੇ ਅਸੀਂ ਸ਼ਰਧਾ ਦੇ ਨਾਲ ਕਰਾਂਗੇ। ਤੇ ਅਸੀਂ ਅੱਜ ਸੰਸਾਰ ਦੇ ਅੰਦਰ ਨਿਗਾਹ ਮਾਰਦੇ ਹਾਂ, ਲੋਕੀ ਸਾਰੇ ਦੁਖੀ ਆ, ਜਿਹਨੂੰ ਪੁੱਛ ਕੇ ਮਰਜ਼ੀ ਦੇਖ ਲਓ, ਹਰੇਕ ਆਪਣਾ ਦੁੱਖ ਪਿਆਰੀ ਸਾਧ ਸੰਗਤ ਤੁਹਾਡੇ ਮੂਹਰੇ ਰੱਖ ਦਿੰਦਾ। ਤੁਸੀਂ ਇੱਕ ਗੱਲ ਕਰਦੇ ਹੋ, ਚਾਰ ਮੂਹਰੇ ਦੱਸਦਾ ਮੈਨੂੰ ਆਹ ਤਕਲੀਫ ਹੈ, ਮੈਨੂੰ ਆਹ ਹੈ। ਕਿਉਂ ਤਕਲੀਫ ਹੈ, ਕਾਰਨ ਕੀ ਹੈ? ਕਿ ਅਸੀਂ ਸਤਸੰਗ ਦੇ ਵਿੱਚ ਆ ਕੇ ਪਿਆਰੀ ਸਾਧ ਇਕਾਗਰਤਾ ਦੇ ਨਾਲ ਮਹਾਂਪੁਰਸ਼ ਦੇ ਵਚਨ ਨਹੀਂ ਸਰਵਣ ਕਰਦੇ। ਸਰਵਣ ਅਸੀਂ ਨਹੀਂ ਕਰਦੇ ਤਾਂ ਸਾਡੀ ਜ਼ਿੰਦਗੀ ਵਿੱਚ ਤਦ ਨਿਖਾਰ ਆਉਣਾ, ਤਦ ਉੱਚੀ ਤੇ ਸੁੱਚੀ ਜਦ ਦੀ ਜ਼ਿੰਦਗੀ ਬਣਨੀ ਜੇ ਤੁਸੀਂ ਸਰੋਤੇ ਬਣਨਾ। ਪਹਿਲਾਂ ਸਰੋਤੇ ਬਣੋਗੇ, ਫਿਰ ਮਨ ਵਿੱਚ ਸ਼ਬਦ ਨੂੰ ਤੁਸੀਂ ਬਚਾਓਗੇ, ਫਿਰ ਪਿਆਰੀ ਸਾਧ ਸੰਗਤ ਬੰਦਾ ਧਰਮ ਦੇ ਮਾਰਗ ਤੇ ਚੱਲਦਾ। ਸਾਰਾ ਸੰਸਾਰ ਦੁਖੀ ਹੈ ਪਿਆਰੀ ਸਾਧ ਸੰਗਤ ਜੀ। ਕਿਉਂ ਦੁਖੀ ਆ? ਕਿ ਸੰਸਾਰ ਦੀ ਮਾਇਆ ਨੇ ਇਹਦੇ ਉੱਤੇ ਪ੍ਰਭਾਵ ਆਪਣਾ ਪਾ ਲਿਆ, ਮਨ ਦੇ ਉੱਪਰ, ਜੀਵ ਦੇ ਮਨ ਦੇ ਉੱਪਰ ਪ੍ਰਭਾਵ ਪਾ ਲਿਆ ਪਿਆਰੀ ਸਾਧ ਸੰਗਤ। ਕਿ ਇਹ ਜਿਹੜੀ ਸੰਸਾਰ ਦੀ ਮਾਇਆ, ਉਹਦਾ ਕੋਈ ਵੀ ਰੂਪ ਹੋ ਸਕਦਾ, ਤੇ ਜਿਹੜੀ ਜਿਹੜੀ ਮਾਇਆ ਸਾਨੂੰ ਸਮਝ ਨਹੀਂ ਲੱਗਦੀ। ਸਤਿਗੁਰੂ ਦਾਸ ਮਹਾਰਾਜ ਕਹਿੰਦੇ, ਨਾਥ ਕਛੂ ਨਾ ਜਾਣੂ ਮਨ ਮਾਇਆ ਕੇ ਹਾਥ ਬਿਕਾਨੂ। ਕਹਿੰਦੇ ਮੇਰੇ ਪਿਆਰਾਂ ਦੇ ਸੁਆਮੀ ਪ੍ਰਭੂ ਪਰਮਾਤਮਾ, ਕਹਿੰਦੇ ਜਿਹੜਾ ਮੇਰਾ ਮਨ ਹੈ ਨਾ, ਉਹ ਮਾਇਆ ਦੇ ਹੱਥਾਂ ਦੇ ਵਿੱਚ ਵਿੱਚ ਵਿਕ ਚੁੱਕਾ। ਜੇ ਵਿਕ ਚੁੱਕਾ ਤਾਂ ਫਿਰ ਉਹਨੂੰ ਕੁਝ ਸਮਝ ਨਹੀਂ ਆਉਣੀ ਮੈਂ ਕਰਨਾ ਕੀ ਆ। ਨਾਥ ਕਛੂ ਨਾ ਜਾਣੂ ਮਨ ਮਾਇਆ ਕੇ ਹਾਥ ਵਿਖਾਨੂ। ਤੁਮ ਕਹੀਅਤ ਹੋ ਜਗਤ ਗੁਰ ਸੁਆਮੀ, ਹਮ ਕਹੀਅਤ ਕਲ ਯੁਗ ਕੇ ਕਾਮੀ। ਇਹ ਪ੍ਰਮਾਤਮਾ ਪ੍ਰਭੂ ਪਿਆਰੀ ਸਾਧ ਸੰਗਤ ਜੀ ਸਾਡੇ ਸਾਰੇ ਜੀਵਾਂ ਦਾ ਖਸਮ ਹੈ, ਮਾਲਕ ਹੈ ਪਿਆਰੀ ਸਾਧ ਸੰਗਤ ਜੀ। ਤੋ ਦੇਣ ਵਾਲਾ ਸਾਰਾ ਜਗਤ ਉਹਦੀ ਕਿਰਪਾ ਦੇ ਨਾਲ ਚੱਲ ਰਿਹਾ।
ਤੇ ਜੇ ਅਸੀਂ ਕਹਿੰਦੇ ਅਸੀਂ ਕਰਦੇ ਹਾਂ ਪਿਆਰੀ ਸਾਧ ਸੰਗਤ, ਫੇਰ ਨਹੀਂ ਗੱਲ ਬਣਦੀ। ਤੁਹਾਡੀ ਇੱਛਾ ਬਹੁਤ ਆ, ਜਿਹੜੀ ਤੁਹਾਡੀ ਇੱਛਾ ਹੈ ਉਹ ਗੁਰਮਤਿ ਦੇ ਅਨੁਸਾਰ ਪੂਰੀ ਹੋਣੀ ਹੈ। ਜਿਹੜੀ ਤੁਹਾਡੇ ਮਨ ਦੇ ਅੰਦਰ ਤੁਸੀਂ ਗੁਰਮਤਿ ਤੇ ਚੱਲੋਗੇ ਤਦ ਉਹ ਸੰਪੂਰਨ ਹੋਣੀ ਪਿਆਰੀ, ਤਦ ਉਹ ਪੂਰੀ ਹੋਣੀ ਆ। ਜੇ ਤੁਹਾਡੀ ਆਪਣੀ ਆਪਣੀ ਇੱਛਾ ਕੱਲੀ ਵੀ ਮੈਨੂੰ ਆਹ ਮਿਲ ਜੇ, ਨਹੀਂ, ਕਿਉਂਕਿ ਤੁਹਾਨੂੰ ਕਿਉਂ ਨਹੀਂ ਮਿਲਦਾ ਪਿਆਰੀ ਸਾਹਿਬ? ਕਿਉਂਕਿ ਪਰਮਾਤਮਾ ਨੂੰ ਮਨਜ਼ੂਰ ਨਹੀਂ, ਉਹ ਪਰਮਾਤਮਾ ਨੂੰ ਮਨਜ਼ੂਰ ਨਹੀਂ। ਇਸ ਕਰਕੇ ਪਿਆਰੀ ਸਾਧ ਸੰਗਤ ਜੀ, ਉਹ ਜਗਤ ਦਾ ਸੁਆਮੀ ਹੈ ਪ੍ਰਭੂ ਪਰਮਾਤਮਾ। ਹਮ ਕਹੀਏ ਕਲਯੁਗ ਕੇ ਕਾਮੀ। ਅਸੀਂ ਜਿਹੜੇ ਜੀਵ ਆ ਨਾ ਕਲਯੁਗ ਦੇ, ਅਸੀਂ ਵਿਸ਼ੇ ਵਿਕਾਰਾਂ ਦੇ ਭਰੇ ਫਿਰਦੇ ਆ ਮਾਇਆ ਦੇ ਨਾਲ। ਪਿਆਰੀ ਸਾਧ ਸੰਗਤ, ਕੋਈ ਮਾਇਆ ਦਾ ਰੂਪ ਆ, ਕਿਸੇ ਧੀਆਂ ਪੁੱਤਾਂ ਦਾ ਹੈ ਪਿਆਰੀ ਸਾਧ ਸੰਗਤ ਜੀ, ਕਿਸੇ ਤ-, ਕਿਸੇ ਤਰ੍ਹਾਂ ਦਾ ਵੀ ਆ। ਜਾਂ ਤੁਸੀਂ ਪਰਮਾਤਮਾ ਦਾ ਸਿਮਰਨ ਕਰਦੇ ਆ, ਜਿਹੜਾ ਤੁਹਾਡੇ ਪਰਮਾਤਮਾ ਦੇ ਸਿਮਰਨ ਕਰਨ ਦੇ ਵੇਲੇ ਤੁਹਾਡਾ ਮਨ ਹਟਾ ਕੇ ਦੂਸਰੇ ਪਾਸੇ ਲੈ ਜਾਂਦਾ ਨਾ, ਉਹ ਸੰਸਾਰ ਦੀ ਮਾਇਆ, ਉਹ ਕੋਈ ਵੀ ਹੋ ਸਕਦੀ, ਦੁੱਖ ਸੁੱਖ ਹੋ ਸਕਦਾ, ਕੁਛ ਵੀ ਹੋ ਸਕਦਾ। ਇਸ ਕਰਕੇ ਪਿਆਰੀ ਸਾਧ ਸੰਗਤ, ਇਹ ਜਿਹੜੀ ਸੰਸਾਰ ਦੀ ਮਾਇਆ, ਜੇ ਤੁਸੀਂ ਇਹਦੇ ਤੋਂ ਬਚਣਾ ਨਾ, ਤੇ ਫਿਰ ਮਹਾਰਾਜ ਕਹਿੰਦੇ ਪਰਮਾਤਮਾ ਦਾ ਸਿਮਰਨ ਕਰੋ, ਉਹਦੇ ਚਰਨਾਂ ਦੇ ਨਾਲ ਜੁੜੋ। ਜੇ ਆਪਾਂ ਇਹਦਾ ਸਾਰੇ ਸ਼ਬਦ ਦਾ ਪਿਆਰੀ ਸਾਧ ਸੰਗਤ ਜੀ ਵਿਆਖਿਆ ਕਰੀ ਸਮਾਂ ਲੱਗਦਾ, ਲੇਕਿਨ ਸਮਾਂ ਇਜਾਜ਼ਤ ਨਹੀਂ ਦੇ ਰਿਹਾ, ਸਮਾਂ ਇਜਾਜ਼ਤ ਨਹੀਂ ਦੇ ਰਿਹਾ। ਇਹ ਸੰਸਾਰ ਦੀ ਮਾਇਆ ਨੂੰ ਸਮਝੋ। ਤੇ ਜੇ ਅਸੀਂ ਨਹੀਂ ਪਿਆਰੇ ਗੁਰੂ ਘਰ ਆਏ ਹਾਂ, ਆਪਣੀ ਮਨ ਮਤ ਕੀਤੀ ਆ, ਅਸੀਂ ਅੱਜ ਕੱਲ੍ਹ ਜ਼ਿਆਦਾ ਮਨ ਮਤ ਰੱਖਦੇ ਆ। ਜੇ ਥੋੜ੍ਹਾ ਜਿਹਾ ਕੀਤਾ ਤੇ ਪਿਆਰੇ ਅਸੀਂ ਕਹਿੰਦੇ ਸੇਵਾਦਾਰ ਆ। ਸੇਵਾਦਾਰ ਦਾ ਮਤਲਬ ਕਿ ਨੀਵੇਂ ਰਹਿ ਕੇ ਹਰੇਕ ਦੇ ਨਾਲ ਆਓ ਭਗਤ ਕਰਨੀ, ਪਰਮਾਤਮਾ ਦਾ ਸਿਮਰਨ ਕਰਨਾ। ਔਰ ਜੇ ਜਿਹੜੇ ਸਾਡੇ ਪਿਆਰੇ ਮਹਾਂਪੁਰਸ਼ਾਂ ਨੇ ਰੂਲ ਬਣਾਏ ਸੀ ਉਹਨਾਂ ਨੂੰ ਫੋਲੋ ਕਰੀਏ। ਤੇ ਜੇ ਅਸੀਂ ਵੀ ਕਹਿੰਦੇ ਅਸੀਂ ਸੇਵਾਦਾਰ ਵੀ ਕਹਾਉਂਦੇ, ਆਪਣੀ ਮਨ ਮਤ ਰੱਖਦੇ ਆ, ਫਿਰ ਤਾਂ ਅਸੀਂ ਸੰਤ ਬਾਬਾ ਗੋਬਿੰਦ ਦਾਸ ਮਹਾਰਾਜ ਸੇਵਾਦਾਰ ਨਹੀਂ ਕਹਿ ਸਕਦੇ, ਸੇਵਾਦਾਰ ਨਹੀਂ ਕਹਿ ਸਕਦੇ ਅਸੀਂ, ਨਾ ਅਸੀਂ ਸੇਵਕ ਕਹਿ ਸਕਦੇ। ਕਿਉਂਕਿ ਬੋਲੀਏ ਸੱਚ ਧਰਮ ਨਾ ਬੋਲੀਏ ਸੱਚ, ਝੂਠ ਨਾ ਬੋਲੀਏ, ਜੋ ਗੁਰ ਦੱਸੇ ਬਾਟ ਮੁਰੀਦਾ ਜੋਲੀਏ। ਤੇ ਪਿਆਰੀ ਸਾਧ ਬੰਦੇ ਦਾ ਧਰਮ ਕੀ ਹੈ? ਸੱਚ ਬੋਲਣਾ ਸੀ। ਕਿੰਨਾ ਬੋਲਦੇ ਤੁਸੀਂ ਆਪਣੇ ਨਾਲ ਆਪੇ ਵਿਚਾਰ ਕਰਕੇ ਦੇਖੋ ਲੈ ਆਪਣੇ ਅੰਦਰ। ਬੋਲੀਏ ਸੱਚ ਧਰਮ, ਝੂਠ ਨਾ ਬੋਲੇ, ਝੂਠ ਨਹੀਂ ਬੋਲਿਆ, ਜੋ ਗੁਰ ਦੱਸੇ ਬਾਟ। ਗੁਰੂ ਸਾਨੂੰ ਕਿਹੜੀ ਉਪਦੇਸ਼ ਕਰਦਾ? ਮਹਾ ਤਾਂ ਪੁਰਸ਼ ਤੁਹਾਨੂੰ ਤਾਂ ਕਿਹੜਾ ਉਪਦੇਸ਼ ਕਰਦੇ ਆ? ਮੁਰੀਦਾ ਜੋਲੀਆ, ਮੁਰੀਦ ਹੁੰਦਾ ਸੇਵਕ, ਉਹਦਾ ਫਰਜ਼ ਬਣਦਾ ਉਸ ਬਚਨ ਨੂੰ ਮੰਨ ਕੇ ਪਿਆਰੇ ਭਾਵੇਂ ਉਹਦੇ ਵਿੱਚ ਦੁੱਖ ਹੈ, ਲੇਕਿਨ ਬਾਅਦ ਵਿੱਚ ਸੁੱਖ ਪ੍ਰਾਪਤ ਹੋਣਾ। ਉਹ ਜਿਹੜਾ ਸੁੱਖ ਹੈ ਫਿਰ ਵਿਸਰਨਾ ਨਹੀਂ, ਤੁਹਾਡੇ ਤੋਂ ਜਾਊਗਾ ਨਹੀਂ। ਇਸ ਕਰਕੇ ਅਸੀਂ ਮਹਾਂਪੁਰਸ਼ਾਂ ਦੇ ਸਥਾਨ ਤੇ ਉਹਨੇ ਮਹਾਂਪੁਰਸ਼ਾਂ ਦੇ ਪਿਆਰੀ ਸਾਧ ਸੰਗਤ ਜੀ ਸੰਗਤਾਂ ਨੇ ਅਖੰਡ ਜਪ ਕਰਾਏ ਤੇ ਪਿਆਰੀ ਸਾਧ ਸੰਗਤ ਜੀ ਸੰਗਤਾਂ ਨੇ ਸੇਵਾ ਵੀ ਕੀਤੀ, ਕਈ ਨਹੀਂ ਵੀ ਕਰਦੇ ਪਿਆਰੀ ਸਾਧ ਸੰਗਤ ਜੀ ਦੇ ਕੇ ਚਲੇ ਜਾਂਦੇ, ਸੇਵਾ ਸਾਡਾ ਕਰਦੇ ਹੋ, ਚਲੋ ਉਹ ਵੀ ਹੋ ਜਾਂਦੇ ਆ, ਲੇਕਿਨ ਸ਼ਰਧਾ ਭਾਵਨਾ ਦੇ ਨਾਲ ਆਓ।
ਆਪਣੀ ਮੱਤ ਮੱਤ ਨਾ ਕਰੋ। ਜਿਹੜਾ ਇੱਕ ਬੰਦਾ ਕਿਸੇ ਉੱਥੇ ਡਿਊਟੀ ਲੱਗੀ ਉਹਦਾ ਕਹਿਣਾ ਮੰਨੋ। ਜੇ ਤੁਸੀਂ ਹੁਕਮ ਦੇ ਅੰਦਰ ਰਹਿਣਾ ਮੰਨੋਗੇ ਨਾ, ਫਿਰ ਤੁਹਾਡਾ ਜੀਵਨ ਸੁਖੀ ਹੋ ਜਾਊਗਾ। ਜੇ ਤੁਸੀਂ ਤਾਂ ਘਰ ਦੇ ਵਿੱਚ ਰਹਿੰਦੇ ਆ ਪਿਆਰੇ, ਬੰਦਾ ਆਪਣੇ ਘਰ ਵਾਲੀ ਦਾ ਕਹਿਣਾ ਨਾ ਮੰਨੇ ਤੇ ਘਰ ਵਾਲੀ ਬੰਦੇ ਨਾਲ ਕਹਿਣਾ ਨਾ ਮੰਨੇ ਤੇ ਪਿਆਰੇ ਸੇ ਉੱਥੇ ਖੁਸ਼ੀਆਂ ਹੋ ਸਕਦੀਆਂ? ਨਹੀਂ ਹੋ ਸਕਦੀਆਂ। ਉੱਥੇ ਤਕਰਾਰ ਪੈਦਾ ਹੋਊਗਾ, ਲੜਾਈ ਹੋਊਗੀ। ਜੇ ਤੁਸੀਂ ਹੁਕਮ ਮੰਨੋਗੇ, ਜੇ ਉਹਦੇ ਵਿੱਚ ਦੁੱਖ ਵੀ ਆ ਤੇ ਉਹਦੇ ਬਾਅਦ ਤੁਹਾਡਾ ਸੁੱਖ ਪ੍ਰਾਪਤ ਹੋ ਜਾਣਾ। ਉਹ ਸੁੱਖ ਇੱਦਾਂ ਦਾ ਹੋਣਾ ਪਿਆਰੀ ਸਾ ਸਾਰਾ ਪਿਆਰੀ ਸੇ, ਉਹ ਤੋਂ ਜਿਹੜਾ ਸੁੱਖ ਮਿਲਣਾ ਫਿਰ ਉਹ ਤੋਂ ਵਿਛੜਦਾ ਨਹੀਂ। ਭਾਵੇਂ ਤੁਸੀਂ ਕੋਈ ਗੱਡੀ ਲਈ ਆ, ਉਹ ਤੁਹਾਡੀ ਸਹੀ ਸਲਾਮਤ ਚੱਲੂਗੀ, ਇਹ ਕਦੇ ਐਕਸੀਡੈਂਟ ਹੋ ਗਿਆ, ਆਹ ਹੋ ਗਿਆ ਫਲਾ, ਨਹੀਂ ਤਾਂ ਪਿਆਰੇ ਅਸੀਂ ਪੈਸੇ ਲੈ ਕੇ ਲੈਂਦੇ ਹਾਂ, ਨਵੀਂ ਗੱਡੀ ਲੈਂਦੇ, ਐਕਸੀਡੈਂਟ ਹੋਇਆ, ਅਸੀਂ ਕਹਿੰਦੇ ਵੀ ਪਰਮਾਤਮਾ ਨੇ ਮਾੜੀ ਕੀਤੀ, ਕੀਤੀ ਤਾਂ ਅਸੀਂ ਆਪ ਆ, ਕੋਈ ਚੰਗੇ ਕਰਮ ਨਹੀਂ ਕੀਤੇ। ਸਾਡੇ ਕਰਮ ਦਾ ਲੇਖਾ ਜੋਖਾ ਸਾਡੇ ਸਾਹਮਣੇ ਆਉਂਦਾ। ਅਸੀਂ ਪਰਮਾਤਮਾ ਨੂੰ ਦੋਸ਼ ਦੇ ਦਿੰਦੇ, ਕਿਸੇ ਆਂਢੀ ਗੁਆਂਢੀ ਨੂੰ ਕਹਿ ਦੇਣਾ, ਕਦੇ ਕੁਛ ਕਹਿ ਦੇਣਾ। ਆਪਣੇ ਅੰਦਰ ਝਾਤੀ ਨਹੀਂ ਮਾਰਨੀ ਵੀ ਮੈਂ ਕੀ ਕਰਦਾ, ਮੈਂ ਅੰਮ੍ਰਿਤ ਵੇਲਾ ਕਿੰਨਾ ਸਮਝਦਾ। ਇਹ ਤੋਂ ਪਹਿਲਾਂ ਮਹਾਂਪੁਰਸ਼ਾਂ ਨੇ, ਸੰਤ ਬਾਬਾ ਨਿਰਮਲ ਸਿੰਘ ਮਹਾਰਾਜ ਨੇ ਦੱਸਿਆ ਨਾ, ਅੰਮ੍ਰਿਤ ਵੇਲਾ ਸੱਚ ਨਾਉ ਵੱਡੇ ਵਿਚਾਰ। ਅੰਮ੍ਰਿਤ ਵੇਲੇ ਨੂੰ ਸਾਂਭੋ ਪਿਆਰੀ ਸੱਚ, ਸਿਮਰਨ ਕਰਿਆ ਕਰੋ। ਨਹੀਂ ਨਹਾ ਸਕਦੇ ਕੋਈ ਗੱਲ ਨਹੀਂ, ਹੱਥ ਮੂੰਹ ਧੋ ਕੇ ਵੀ ਸਿਮਰਨ ਕਰ ਸਕਦੇ ਹੋ, ਲੇਕਿਨ ਪਰਮਾਤਮਾ ਨੂੰ ਚੇਤੇ ਕਰੋ। ਜੇ ਤੁਸੀਂ ਪਰਮਾਤਮਾ ਨੂੰ ਚੇਤੇ ਨਹੀਂ ਕਰਦੇ, ਇੱਕ ਮੇਲਾ ਦੇਖਣ ਆਉਂਦੇ ਆ, ਨਹੀਂ ਇਹ ਮੇਲਾ ਨਹੀਂ ਪਿਆਰੀ ਸਾਸ, ਇਹ ਸਤਸੰਗ ਹੈ। ਮੇਲਾ ਹੁੰਦਾ ਇੱਕ ਦੂਜੇ ਨੂੰ ਮਿਲਣਾ, ਬਾਹਰ ਖਾਣਾ ਪੀਣਾ, ਘੁੰਮ ਫਿਰ ਕੇ ਚਲੇ ਜਾਣਾ ਪਿਆਰੀ ਸਾਸ, ਜੋ ਆਪਣੇ ਮਨ ਦੀ ਇੱਛਾ ਉਹਦੇ ਮੁਤਾਬਕ ਚਲੇ ਜਾਣਾ, ਉਹ ਮੇਲਾ ਕਹਿੰਦੇ। ਇਹ ਹੈ ਸਤਸੰਗ। ਸੱਤ ਦਾ ਮਤਲਬ ਕੀ ਹੈ? ਪਰਮਾਤਮਾ। ਸੰਗ ਕੀ? ਉਹਦੇ ਨਾਲ ਮਿਲਣਾ। ਸਤਸੰਗ ਦੇ ਵਿੱਚ ਬੈਠੇ ਆ, ਤੁਹਾਡੀ ਇੱਛਾ ਪਰਮਾਤਮਾ ਦੇ ਤੁਸੀਂ ਚਰਨਾਂ ਤਦ ਜੋੜ ਸਕਦੇ ਆ ਜੀ ਤੁਸੀਂ ਮਹਾਂਪੁਰਸ਼ਾਂ ਦੇ ਵਚਨਾਂ ਨੂੰ ਕਮਾਓਗੇ, ਉਹਨਾਂ ਦੱਸੇ ਹੋਏ ਪਿਆਰੀ ਸਾਧ ਸੰਗਤ ਪੂਰਨਿਆਂ ਤੇ ਚੱਲੋਗੇ, ਫਿਰ ਸੰਸਾਰ ਦੀ ਮਾਇਆ ਪਿਆਰੀ ਸਾਧ ਸੰਗਤ ਜੀ ਤੁਹਾਨੂੰ ਫਿਰ ਦੁੱਖ ਨਹੀਂ ਦੇ ਸਕਦੀ। ਜਿਹੜੀ ਸੰਸਾਰ ਦੀ ਮਾਇਆ ਨਾ, ਉਹ ਦੁੱਖ ਨਹੀਂ ਦੇ ਸਕਦੀ ਪਿਆਰੇ। ਤੁਮ ਕਹੀਏ ਤਾਂ ਕਲਯੁਗ ਕੇ ਕਾਮੀ, ਇਨ ਪੰਚਨ ਮੇਰਾ ਮਨ ਜੀਉ ਬਿਗਾਰਿਓ, ਪਲ ਪਲ ਹਰ ਜੀ ਤੇ ਅੰਤਰ ਪਾਰਿਓ। ਤੇ ਵੇ ਪਿਆਰੀ ਸਾਧ ਸੰਗਤ ਜੀ ਕਹਿੰਦੇ ਜਿਹੜੇ ਸਾਡੇ ਵਿਕਾਰ ਹੈ ਨਾ ਪੰਜ, ਇਨ ਪੰਚ ਨੂੰ ਮੇਰਾ ਮਨ ਜੀਉ ਬਿਗਾਰਿਓ, ਕਹਿੰਦਾ ਤੁਹਾਡੇ ਮਨ ਨੂੰ ਫਿਰ ਪਿਆਰੀ ਸਾਧ ਸੰਗਤ ਜੀ ਵਿਗਾੜ ਨਹੀਂ ਸਕਦੇ। ਇਹ ਜਿਹੜੇ ਪੰਜ ਦੂਤ ਹੈ ਪਿਆਰੀ ਸਾਧ ਸੰਗਤ ਜੀ, ਇਹ ਤੁਹਾਡੇ ਮਨ ਨੂੰ ਵਿਗਾੜ ਨਹੀਂ ਸਕਦੇ, ਮਨ ਦੀ ਅਵਸਥਾ ਨੂੰ ਖਰਾਬ ਨਹੀਂ ਕਰ ਸਕਦੇ। ਤੁਹਾਡਾ ਮਨ ਇਹਨਾਂ ਵਿਕਾਰਾਂ ਵੱਲ ਨੂੰ ਨਹੀਂ ਜਾਊਗਾ, ਕਿਉਂਕਿ ਪਰਮਾਤਮਾ ਦਾ ਤੁਹਾਡੇ ਸਿਰ ਤੇ ਹੱਥ ਹੈ। ਪਲ ਪਲ ਹਰ ਜੀ ਅੰਤਰ ਪਰ ਜੋ ਨਹੀਂ ਜਪਦਾ ਪਿਆਰੀ ਸਾਧ ਸੰਗਤ ਜੀ, ਸਾਡਾ ਮਨੁੱਖਾ ਜਨਮ ਹੈ ਪਰਮਾਤਮਾ ਨੂੰ ਮਿਲਣ ਵਾਸਤੇ ਮਿਲਿਆ ਵੀ ਸਾਡਾ ਪਰਮਾਤਮਾ ਦੇ ਨਾਲ ਮੇਲ ਹੋ ਜਾਵੇ ਸਾਡੀ ਆਤਮਾ ਦਾ। ਲੇਕਿਨ ਪਿਆਰੇ ਅਸੀਂ ਕੰਮੇ ਇੱਦਾਂ ਦੇ ਕਰ ਪਲ ਪਲ ਜੀ ਹਰ ਅੰਤਰ ਪਾਰਿਓ। ਕਹਿੰਦੇ ਪਲ ਪਲ ਘੜੀ ਘੜੀ ਵਿੱਚ ਸਾਡੇ ਜਿਹੜੀ ਵਿੱਥ ਹੈ ਪਰਮਾਤਮਾ ਤੋਂ ਵੱਧਦੀ ਜਾਂਦੀ ਹੈ, ਨੇੜੇ ਨਹੀਂ ਹੁੰਦੀ। ਕਿਉਂ ਨਹੀਂ ਹੁੰਦੀ? ਕਿ ਅਸੀਂ ਅਸੀਂ ਗੁਰੂ ਦੇ ਹੁਕਮ ਨੂੰ ਮੰਨਦੇ ਨਹੀਂ, ਮਹਾਂਪੁਰਸ਼ਾਂ ਦੇ ਹੁਕਮ ਨੂੰ ਅਸੀਂ ਮੰਨਦੇ ਨਹੀਂ। ਤੇ ਜਦ ਕਿ ਸਾਡਾ ਜਿਹੜਾ ਸਾਡੀ ਆਤਮਾ ਦੇ ਪਰਮਾਤਮਾ ਦੇ ਵਿੱਚ ਫਾਸਲਾ ਹੈ ਉਹ ਇੱਕ ਹੋਣਾ ਚਾਹੀਦਾ, ਆਤਮਾ ਪਰਮਾਤਮਾ ਦੇ ਨਾਲ ਮਿਲਣੀ ਚਾਹੀਦੀ ਹੈ। ਤਾਂ ਅਸੀਂ ਅਸੀਂ ਇੱਦਾਂ ਦਾ ਕੰਮ ਕਰਦੇ ਹਾਂ ਪਿਆਰੀ ਜੀ, ਹੋਰ ਫਾਸਲਾ ਵੱਧ ਜਾਂਦਾ ਪਰਮਾਤਮਾ ਤੋਂ ਸਾਡਾ।
ਇਸ ਕਰਕੇ ਮਹਾਂਪੁਰਸ਼ਾਂ ਦੇ ਅਸੀਂ ਸਥਾਨ ਤੇ ਆਉਂਦੇ। ਪਿਆਰੀ ਸਾਧ ਸੰਗਤ ਜੀ, ਸਮੂਹ ਸੰਗਤਾਂ ਨੇ ਤਿੰਨ ਦਿਨ ਬੜੀ ਸੇਵਾ ਕੀਤੀ, ਜਿਨ੍ਹਾਂ ਨੇ ਅਖੰਡ ਜਾਪ ਕਰਾਇਆ ਪੈਸੇ, ਉਹਨਾਂ ਦਾ ਵੀ ਬਹੁਤ ਧੰਨਵਾਦ ਹੈ। ਜਿਨ੍ਹਾਂ ਦੇ ਪੈਸੇ ਅਖੰਡ ਪਾਠ ਰਹਿ ਗਏ, ਉਹਨਾਂ ਦੇ ਪੈਸੇ ਅਸੀਂ ਵਰਸੀ ਦੇ ਕਰਾਂਗੇ, ਕਿਉਂਕਿ ਗੁਰਪੁਰਬ ਕਰਕੇ ਸਾਨੂੰ ਪਾਠੀ ਨਹੀਂ ਮਿਲੀ। ਇਹ ਨਹੀਂ ਕਿਸੇ ਨੇ ਕਹਿਣਾ ਵੀ ਸਾਡਾ ਪਾਠ ਰਹਿ ਗਿਆ, ਸਾਡਾ ਰਹਿ ਗਿਆ, ਸਾਡਾ ਨਹੀਂ ਕੀਤਾ, ਕਿਉਂਕਿ ਸਾਡੀ ਮਜਬੂਰੀ ਇਹ ਸੀ, ਸਾਨੂੰ ਪਾਠੀ ਨਹੀਂ ਮਿਲੀ। ਕਰਨੇ ਸੀ ਸਾਰੇ ਸੀ ਜਿੰਨੇ ਸੀ ਸਾਡੇ ਕੋਲ। ਇਸ ਕਰਕੇ ਜਿਹੜੇ ਰਹਿ ਗਏ, ਜਿਨ੍ਹਾਂ ਦੇ ਅਖੰਡ ਪਾਠ ਪੈਸੇ, ਉਹ ਅਸੀਂ ਵਰਸੀ ਵਿੱਚ ਕਰ ਦੇਣੇ ਆ। ਤੇ ਇਸ ਕਰਕੇ ਗੁਰੂ ਘਰ ਆ ਕੇ ਪਿਆਰੀ ਸਾਧ ਸੰਗਤ ਜੀ, ਇੱਕ ਦੂਜੇ ਦੇ ਭਾਈਚਾਰੇ ਦੇ ਨਾਲ ਹੁਕਮ ਮੰਨਿਆ ਕਰੋ। ਇੱਕ ਉਹ ਕੰਮ ਕਰਦਾ, ਇਹ ਨਹੀਂ ਕਹਿਣਾ ਇਹ ਨਹੀਂ ਇੱਦਾਂ ਨਹੀਂ ਇੱਦਾਂ ਕਰਨਾ, ਕੋਈ ਨਹੀਂ ਹੋ ਜਾਂਦਾ ਵੀ ਕਰ ਦਿੰਦੇ ਹਾਂ। ਭਾਵੇਂ ਉਹਦੇ ਵਿੱਚ ਪਿਆਰੀ ਸਾਧ ਤਕਲੀਫ ਹੈ, ਜਿੱਦਾਂ ਤੁਸੀਂ ਹੁਕਮ ਮੰਨਣਾ ਪਿਆਰੀ ਸਾਧ ਸੰਗਤ ਜੀ ਕਬੂਲ ਕਰਨਾ, ਉਹਦੇ ਜੀਵਨ ਦੇ ਵਿੱਚ ਸੁੱਖ ਆਉਣਾ ਸ਼ੁਰੂ ਹੋ ਜਾਣਾ। ਪਹਿਲਾਂ ਤਕਲੀਫ ਹੋਣੀ, ਫਿਰ ਸੁੱਖ ਆਉਣਾ ਸ਼ੁਰੂ ਹੋ ਜਾਣਾ। ਇਸ ਕਰਕੇ ਅਸੀਂ ਪਿਆਰੀ ਸਾਧ ਸੰਗਤ ਮਹਾਂਪੁਰਸ਼ਾਂ ਦੇ ਸਥਾਨ ਤੇ ਨੇ। ਜੇ ਕਹੇ ਮੈਨੂੰ ਪਤਾ, ਮੈਨੂੰ ਪਹਿਲਾਂ ਕੁਝ ਨਹੀਂ ਪਤਾ, ਇਨਸਾਨ ਨੂੰ ਇਨਸਾਨ ਨੂੰ ਕੁਝ ਨਹੀਂ, ਕੁਝ ਵੀ ਨਹੀਂ ਪਤਾ। ਤੇ ਇਸ ਕਰਕੇ ਜਿਹੜਾ ਸਾਰਾ ਅਸੀਂ ਸਾਡਾ ਜੀਵਨ ਹੈ, ਸਾਡੇ ਅੱਖਰਾਂ ਤੇ ਨਿਰਭਰ ਕਰਦਾ ਸੀ। ਵਿੱਦਿਆ ਪ੍ਰਾਪਤ ਕੀਤੀ, ਵਿੱਦਿਆ ਦੇ ਮੁਤਾਬਕ ਅਸੀਂ ਚੱਲਦੇ ਹਾਂ। ਤੇ ਜਿਹੜਾ ਧਰਮ ਦਾ ਮਾਰਗ ਇਹ ਤੋਂ ਹਟ ਕੇ ਆ। ਤੁਸੀਂ ਬਾਬਾ ਗੋਬਿੰਦ ਦਾਸ ਬਿਲਾਸ ਪੜ੍ਹਿਆ ਪਿਆਰੀ ਸਾਧ ਸੰਗਤ ਜੀ, ਉੱਥੇ ਹੁਕਮ ਦੀ ਗੱਲ ਕੀਤੀ ਹੈ ਵੀ ਮਹਾਂਪੁਰਸ਼ਾਂ ਦਾ ਹੁਕਮ ਮੰਨਣਾ ਪੈਂਦਾ। ਤੇ ਜਿੰਨੀ ਮੰਨਿਆ ਪਿਆਰੇ ਸਾਧ, ਅਸੀਂ ਅੱਜ ਉਹਨਾਂ ਦੇ ਮਹਾਂਪੁਰਸ਼ਾਂ ਦੇ ਵਾਰਸੀਆਂ, ਪ੍ਰਕਾਸ਼ ਦਿਵਸ, ਜਨਮ ਦਿਹਾੜੇ ਪਿਆਰੀ ਸਾਧ ਸੰਗਤ ਮਨਾਉਂਦੇ। ਇਸੇ ਕਰਕੇ ਮਨਾਉਣ, ਉਹਨੇ ਸੱਚ ਨੂੰ ਕਮਾਇਆ, ਸੱਚ ਦੇ ਨਾਲ ਜੁੜੇ। ਜੇ ਕਿਸੇ ਮਹਾਂਪੁਰਸ਼ਾਂ ਨੂੰ ਕਹਿ ਦਿੱਤਾ ਪਿਆਰੀ ਸਾਧ ਰਾਤ ਵੀ ਆ, ਕਹਿੰਦੇ ਸੱਤ ਵਚਨ ਜੀ। ਹੁਣ ਤੁਹਾਡਾ ਆਪਣਾ ਬੱਚਾ ਨਹੀਂ ਕਹਿਣਾ ਮੰਨਦਾ, ਤੁਸੀਂ ਮੂਹਰੇ ਹੱਥ ਜੋੜ ਜੋੜ ਕੇ ਸਵੇਰ ਨੂੰ ਖੜੇ ਹੁੰਦੇ ਆ, ਤੁਹਾਡਾ ਬੱਚਾ ਨਹੀਂ ਆਪਣਾ ਮੰਨਦਾ। ਕਿਉਂ ਨਹੀਂ ਮੰਨਦਾ? ਤੁਸੀਂ ਸੰਸਕਾਰ ਨਹੀਂ ਕੀਤੇ ਉਹਨੂੰ ਦਿੱਤੇ ਚੰਗੇ। ਤੁਸੀਂ ਦੇਖ ਲਓ ਆਪਣੇ ਜੀਵਨ ਵਿੱਚ ਝਾਤੀ ਮਾਰ ਕੇ ਪਿਆਰੀ ਸਾਧ ਸੰਗਤ ਜੀ, ਅੱਗੇ ਬੱਚਾ ਸੀ ਉਹ ਹੁਕਮ ਮੰਨਦਾ ਸੀ ਮਾਂ ਪਿਓ ਦਾ, ਵੱਡੇ ਦਾ ਹੁਕਮ ਮੰਨਦਾ ਸੀ। ਜੇ ਕਿਸੇ ਨੇ ਕਹਿਣਾ ਪਿਆਰੀ ਸਾਧ ਸੰਗਤ ਜੀ, ਉਹਦੀ ਗੱਲ ਵੀ ਮੰਨਣੀ। ਇਹ ਕਿਉਂ ਦੁੱਖ ਹੈ? ਅਸੀਂ ਬੱਚੇ ਨੂੰ ਚੰਗੀ ਤਰ੍ਹਾਂ ਸੰਸਕਾਰ ਹੀ ਨਹੀਂ ਦਿੱਤੇ ਪਰਿਵਾਰ ਦੇ ਵਿੱਚ, ਕਿੱਦਾਂ ਵਿਚਰਨਾ ਸੀ। ਤੇ ਇਸ ਕਰਕੇ ਪਿਆਰੀ ਸਾਧ ਸੰਗਤ ਜੀ, ਪਿਆਰ ਕਰੋ, ਮੋਹ ਨਾ ਕਰੋ, ਮੋਹ ਨਾ ਕਰੋ। ਮੋਹ ਦੇ ਵਿੱਚ ਚੋਟਾ ਮੰਨੇ ਮੋਹ ਚੋਟਾ ਨਾ ਖਾਏ, ਮੰਨੇ ਜਮ ਕੇ ਸਾਥ ਨ ਜਾਏ, ਐਸਾ ਨਾਮ ਨਿਰੰਜਨ ਹੋਏ, ਜੇ ਕੋ ਮਨ ਜਾਣੇ ਮਨ ਕੋਈ। ਇਸ ਕਰਕੇ ਜਿਹੜੀਆਂ ਗੱਲਾਂ ਜੀਵਨ ਦੀਆਂ ਸਤਸੰਗ ਦੇ ਵਿੱਚੋਂ ਮਿਲਦੀਆਂ, ਉੱਚੀ ਤੇ ਸੁੱਚੀ ਸੋਚ ਬਣਾਉਣ ਵਾਸਤੇ, ਚੰਗਾ ਜੀਵਨ ਬਤੀਤ ਕਰਨ ਵਾਲੇ, ਚੰਗਾ ਕਿਰਦਾਰ ਵਾਸਤੇ ਸਤਸੰਗ ਦੇ ਵਿੱਚੋਂ ਗੱਲਾਂ ਹੀ ਮਿਲਦੀਆਂ। ਖਾ ਲਿਆ ਪੀ ਲਿਆ ਕੋਈ ਵੱਡੀ ਗੱਲ ਨਹੀਂ ਪਿਆਰੀ ਸਾਧ ਸੰਗਤ ਜੀ, ਪੇਟ ਪਾਲਣਾ, ਪੇਟ ਦੇ ਵਿੱਚ ਕੁਝ ਵੀ ਚਲੇ ਜਾਵੇ, ਸਰੀਰ ਨੂੰ ਆਹਾਰ ਦੀ ਲੋੜ ਹੈ, ਭੋਜਨ ਦੀ ਲੋੜ ਹੈ। ਇਸ ਕਰਕੇ ਸਤਸੰਗ ਦਾ ਲਾਹਾ ਲੈਣਾ ਸਿੱਖੋ। ਮਹਾਂਪੁਰਸ਼ਾਂ ਦੇ ਦਰ ਤੇ ਆਉਂਦੇ ਆ ਤੇ ਪਿਆਰੀ ਸਾਧ ਸੰਗਤ ਜੀ, ਮਹਾਂਪੁਰਸ਼ਾਂ ਦੇ ਆ ਕੇ ਸੇਵਾ ਕਰੋ। ਜੇ ਕੋਈ ਬੰਦਾ ਗੱਲ ਸੱਤ ਵਚਨ, ਹਾਂਜੀ ਕਰ ਲੈਂਦੇ ਆ ਜੀ। ਤੇ ਇਸ ਕਰਕੇ ਦੂਈ ਦਵੈਸ਼ ਦੀ ਗੱਲ ਨਹੀਂ ਹੋਣੀ ਚਾਹੀਦੀ।
ਫਿਰ ਜੇ ਤੁਸੀਂ ਪਿਆਰ ਕਰੋ, ਮਨ ਕਰ ਸਾਚ ਕਹੋ ਸੁਣ ਲਿਓ ਸਭੇ ਜਨ ਪ੍ਰੇਮ ਕੀਓ ਤਨ ਹੀ ਪ੍ਰਭ ਪਾਇਓ। ਪ੍ਰੇਮ ਦੇ ਵਿੱਚ ਪਰਮਾਤਮਾ ਦਾ, ਮੋਹ ਦੇ ਵਿੱਚ ਨਹੀਂ। ਮੋਹ ਵਿੱਚ ਪਿਆਰੀ ਸੀ ਚੋਟਾ ਦੁੱਖ ਹੈ, ਪ੍ਰੇਮ ਦੇ ਵਿੱਚ ਪਰਮਾਤਮਾ ਹੈ ਪਿਆਰੀ ਸਾਧ ਸੰਗਤ। ਇਸ ਕਰਕੇ ਵਿਚਾਰਾ ਕਰਦੇ ਪਿਆਰੀ ਸਾਧ ਸੰਗਤ ਜੀ, ਅਨੇਕਾਂ ਪ੍ਰਕਾਰ ਦੀਆਂ ਭੁੱਲਾਂ ਚੁੱਕ ਹੋ ਜਾਂ। ਸ਼ਬਦ ਵੀ ਪੜ੍ਹਨਾ ਸਮਾਂ ਜ਼ਿਆਦਾ ਹੋ ਗਿਆ, ਕਿਉਂਕਿ ਅਸੀਂ ਤਿੰਨ ਵਜੇ ਦੀ ਸਮਾਪਤੀ ਟਾਈਮ ਰੱਖਿਆ, ਮਹਾਂਪੁਰਸ਼ ਲੇਟ ਹੋ ਗਏ, ਕਈਆਂ ਨੂੰ ਪਿਆਰੀ ਸੇ ਨਹੀਂ ਟਾਈਮ ਦੇ ਹੋਇਆ, ਤੇ ਖਿਮਾ ਦੇ ਜਾਚਕ ਆ ਪਿਆਰੀ ਸਾਧ ਸੰਗਤ ਜੀ, ਕਿਉਂਕਿ ਜਿਹੜਾ ਮੌਸਮ ਹੈ ਉਹ ਵੀ ਛੇਤੀ ਖਰਾਬ ਹੋ ਜਾਂਦਾ, ਉਹਨੂੰ ਵੀ ਮੁੱਖ ਰੱਖਦੇ ਪਿਆਰੀ ਸਾਧ ਸੰਗਤ ਸਮਾਪਤੀ ਕਰਦੀ ਹੈ ਤੇ ਸ਼ਬਦ ਵੀ ਨਹੀਂ ਪੜ੍ਹਨਾ। ਤੇ ਸਮੂਹ ਸੰਗਤਾਂ ਨੂੰ ਮੈਂ ਸੰਤ ਬਾਬਾ ਗੋਬਿੰਦ ਦਾਸ ਮਹਾਰਾਜ ਦੇ ਆਗਮਨ ਪੁਰਬ ਦੀ, ਧੰਨ ਧੰਨ ਸਤਿਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਪ੍ਰਕਾਸ਼ ਦਿਵਸ ਦੀ ਸਮੂਹ ਸੰਗਤਾਂ ਨੂੰ ਲੱਖ ਲੱਖ ਵਧਾਈ ਦਿੰਦੇ ਹਾਂ ਤੇ ਅਰਦਾਸ ਬੇਨਤੀ ਕਰਦੇ, ਹੇ ਅਕਾਲ ਪੁਰਖ ਮਹਾਰਾਜ, ਸਾਨੂੰ ਸੁਮੱਤ ਬਖਸ਼ਣੀ ਤੇ ਆਪਣੇ ਵਚਨਾਂ ਤੇ ਚੱਲਣ ਦੀ ਸਮਰੱਥਾ ਬਖਸ਼ਿਸ਼ ਕਰਨੀ। ਇਹੀ ਅਰਦਾਸ ਬੇਨਤੀ ਪਿਆਰੀ ਸਾਧ ਸੰਗਤ ਜੀ। ਤੇ ਇੱਥੇ ਆਪਣੇ ਸ਼ਬਦ ਵਿਰਾਮ ਦੇ ਉਚਾਰਨ ਕਰੋ। ਸਤਨਾਮ ਸ੍ਰੀ ਵਾਹਿਗੁਰੂ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਰਭੈ ਸਤਿਗੁਰੂ ਰਵਿਦਾਸ ਮਹਾਰਾਜ ਬੋਲੇ ਸੋ ਨਿਰਭੈ ਸੰਤ ਬਾਬਾ ਗੋਬਿੰਦ ਦਾਸ ਮਹਾਰਾਜ ਬੋਲੇ ਸੋ ਨਿਰਭੈ ਸੰਤ ਬਾਬਾ ਚਮਨ ਦਾਸ
ਕੀ ਜੈ। ਕੀ ਜੈ।
ਦਾਸ ਮਹਾਰਾਜ ਕੀ ਜੈ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਇਹ ਸਨ ਸੰਤ ਬਾਬਾ ਦੇਸ ਰਾਜ ਜੀ, ਜੋ ਸਾਡੇ ਡੇਰੇ ਦੇ ਮੌਜੂਦਾ ਗੱਦੀ ਨਸ਼ੀਨ, ਉਹਨਾਂ ਨੇ।